ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਵੀਡੀਓ। ਕਈ ਭੈਣਾਂ ਦੇ ਕਈ ਦਿਨਾਂ ਦੇ ਕਮੈਂਟ ਆ ਰਹੇ ਸੀ ਵੀ ਬਾਈ ਜੀ ਤੁਸੀਂ ਕਾਲਰ ਕਫ ਦੀ ਪੇਸਟਿੰਗ ਕਰਨ ਦੀ ਵੀਡੀਓ ਬਣਾਓ। ਠੀਕ ਆ, ਅੱਜ ਆਪਾਂ ਉਹ ਕਾਲਰ ਕਫ ਦੀ ਪੇਸਟਿੰਗ ਦੀ ਵੀਡੀਓ ਲੈ ਕੇ ਆਏ ਹਾਂ। ਜਿਹੜੀਆਂ ਭੈਣਾਂ ਜਾਂ ਮੇਰੇ ਭਰਾ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲੇ ਟਾਈਮ ਸਿਰ ਆ ਸਕੇ। ਤੇ ਮੈਂ ਪਹਿਲਾਂ ਆਪਦੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਪਿੰਡ ਆ, ਕਿਉਂਕਿ ਕਈ ਭੈਣਾਂ ਦੇ ਫੋਨ ਆਉਂਦੇ ਰਹਿੰਦੇ ਤੁਹਾਡਾ ਕਿਹੜਾ ਪਿੰਡ ਆ। ਮੇਰਾ ਪਿੰਡ ਹੈਗਾ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ। ਜਿਹੜੀਆਂ ਭੈਣਾਂ ਮੈਨੂੰ ਬਾਹਰ ਬੈਠੀਆਂ ਦੇਖ ਰਹੀਆਂ ਹਨ, ਕੈਨੇਡਾ, ਅਮਰੀਕਾ, ਕਿਸੇ ਵੀ ਕੰਟਰੀ ਦੇ ਵਿੱਚ, ਉਹ ਕੱਪੜੇ ਸਿਲਵਾਉਣਾ ਚਾਹੁੰਦੀਆਂ ਹਨ, ਉਹ ਮੇਰੇ ਨਾਲ ਫੋਨ 'ਤੇ ਸੰਪਰਕ ਕਰ ਸਕਦੇ ਹੋ। ਆਨਲਾਈਨ ਹੀ ਨਾਪ ਹੋ ਜਾਣਾ, ਉਵੇਂ ਭਰਾਵਾਂ ਦਾ ਉਵੇਂ ਭੈਣਾਂ ਦਾ, ਤਾਂ ਤੁਹਾਡੇ ਕੱਪੜੇ ਉੱਥੇ ਹੀ ਪਹੁੰਚਦੇ ਹੋ ਜਾਣਗੇ, ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਜੋ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਕਰਦੇ ਹੋਏ ਅੱਜ ਤੁਹਾਨੂੰ ਮੈਂ ਕੁੜਤੇ ਪਜਾਮੇ ਦੇ ਕਾਲਰ ਕਫ ਦੀ ਪੇਸਟਿੰਗ ਕਰਨ ਦੀ ਵੀਡੀਓ ਦੱਸਦਾ ਬਿਲਕੁਲ ਸੌਖੇ ਤਰੀਕੇ ਦੇ ਨਾਲ। ਲਿਓ ਜੀ, ਮੈਨੂੰ ਦੇ ਦਿਓ ਕੈਮਰਾ। ਇੱਧਰੋਂ ਆਪਾਂ ਪੇਸਟਿੰਗ ਕਰੀ ਚੱਲਾਂਗੇ, ਹਨਾ। ਜੇ ਵੀਡੀਓ ਵਧੀਆ ਲੱਗੀ ਤਾਂ ਨਾਲ ਨਾਲ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰੀ ਜਾਣੇ ਆ, ਹਨਾ, ਵੀ ਅੱਜ ਵੀਡੀਓ ਤੁਹਾਨੂੰ ਕਿਵੇਂ ਲੱਗੀ। ਜੇ ਕਿਤੋਂ ਚੀਜ਼ ਦੀ ਸਮਝ ਨਹੀਂ ਆਉਂਦੀ ਤਾਂ ਉਹ ਮੈਨੂੰ ਪੁੱਛੀ ਜਾਣਾ। ਮੈਂ ਤੁਹਾਨੂੰ ਆਹ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀ ਵੀ ਜਿਹੜੀ ਫੱਟੀ ਆ ਉਹ ਤੁਸੀਂ ਆਪਦੇ ਹਿਸਾਬ ਦੇ ਨਾਲ ਕੱਟ ਸਕਦੇ ਹੋ, ਹਨਾ। ਆਪਾਂ ਜਿਹੜੀ ਫੱਟੀ ਆ ਉਹ ਅਸੀਂ ਕੁੜਤਾ ਪਜਾਮਾ ਕੱਟਣ ਤੋਂ ਬਾਅਦ ਕੱਟਦੇ ਹੁੰਦੇ ਆ। ਹੁਣ ਮੈਂ ਤੁਹਾਨੂੰ ਦੱਸੂੰਗਾ ਵੀ ਇਹ ਫੱਟੀ ਆਪਾਂ ਨੇ ਕਿੰਨੇ ਇੰਚ ਕੱਟਣੀ ਆ ਨੀਵੀਂ। ਆਹ ਦੇਖੋ, ਆਪਾਂ ਇੱਥੋਂ ਕਿੰਨੀ 13 ਕੱਟੂਗੇ, 12.5, ਕਿੰਨੀ 12.5 ਕੱਟਾਂਗੇ, ਕਿਉਂਕਿ ਇਹ ਆਪਾਂ ਭੈਣੋ ਕੱਦ ਦੇ ਹਿਸਾਬ ਦੇ ਨਾਲ ਕੱਟਣੀ ਹੋਣੀ ਆ।
2.75, 12.5,
ਵੀ ਜੇ ਬੰਦਾ ਲੰਬਾ ਹਨਾ ਜਾਂ ਭਾਰਾ ਥੋੜ੍ਹਾ, ਤਾਂ ਇਹ ਫੱਟੀ ਨੂੰ ਤੁਸੀਂ ਲੰਬੀ ਕਰ ਦਿਆ ਕਰੋ ਤਾਂ ਕਿ ਕੁੜਤਾ ਪਾਉਣ ਵੇਲੇ ਨਾ ਫਸੇ ਨਾ। ਆਪਾਂ ਇਸ ਤਰ੍ਹਾਂ ਵੀਡੀਓ ਨੂੰ ਹਾਂ ਧਿਆਨ ਦੇ ਨਾਲ ਦੇਖਣਾ, ਕਰੀਜ ਪਾ ਲਿਆ ਕਰੋ ਪ੍ਰੈਸ ਨਾਲ ਇਸ ਤਰ੍ਹਾਂ। 12.5 2.75 ਤੱਕ ਤੁਸੀਂ ਜਾ ਕੇ ਇਸ ਤਰ੍ਹਾਂ ਰੋਕ ਦੇਣਾ, ਠੀਕ ਆ। ਆਪਣੀ ਮੇਨ ਫੱਟੀ ਕੱਟੀ ਗਈ, ਜਿਹਨੂੰ ਆਪਾਂ ਫਰੰਟ ਫੱਟੀ ਕਹਿ ਦਿੰਦੇ ਆ। ਹੁਣ ਆਪਾਂ ਇਹਦੀ ਜਿਹੜੀ ਬੁਕਰਮ ਆ, ਹਨਾ, ਸ਼ਰਟ ਫੱਟੀ ਕਹਿੰਦੇ ਜਿਹਨੂੰ, ਉਹ ਤੁਹਾਨੂੰ ਮੈਂ ਦੱਸੂਗਾ ਵੀ ਕਿੰਨੀ ਕੱਟਣੀ ਆ। ਵੀਡੀਓ ਦੀ ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਨਹੀਂ ਸਮਝ ਆਉਂਦੀ, ਹਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜ਼ਰੂਰ ਪਾਉਣਾ। ਵੀਡੀਓ ਕਿਵੇਂ ਲੱਗਦੀ ਹੈ ਉਹ ਵੀ ਦੱਸਿਆ ਕਰੋ ਵੀ ਵਧੀਆ ਲੱਗੀ। ਜੇ ਨਹੀਂ ਸਮਝ ਲੱਗੀ ਤਾਂ ਤੁਸੀਂ ਨਾ ਦੱਸਿਆ ਕਰੋ। ਆਹ ਚੀਜ਼ ਆਪਾਂ ਨੇ ਇੱਥੋਂ ਇਸ ਤਰ੍ਹਾਂ ਤਿੱਖੀ ਕਰ ਲੈਣੀ ਆ, ਠੀਕ ਆ ਜੀ। ਆਪਾਂ ਇਹਨੂੰ ਇਸ ਤਰ੍ਹਾਂ ਜਿੰਨੀ ਵੱਧ ਰੱਖਣਾ, ਆਹ ਦੇਖੋ ਜੀ, ਜਿੰਨੀ ਆਪਾਂ ਵੱਧ ਰੱਖਾਂਗੇ ਉਹ ਤੁਹਾਨੂੰ ਨੇੜੇ ਕਰਕੇ ਦਿਖਾ ਦਿਆਂ। ਇਹਨੂੰ ਮਿਣ ਕੇ ਦਿਖਾ ਦਿਓ ਇੱਕ ਵਾਰੀ ਆਪਾਂ ਕਿੰਨੀ ਵੱਧ ਰੱਖਣਾ ਨੀਚੇ ਨੂੰ ਨਾ, ਫੀਤੇ ਦੇ ਨਾਲ ਮਿਣ ਦਿਓ। ਹਲੋ, ਆਪਾਂ ਨੇ ਆਹ ਟੱਕ ਤੋਂ 2 ਇੰਚ ਵੱਧ ਰੱਖਣਾ ਆਹ ਚੀਜ਼ ਨੂੰ, ਠੀਕ ਆ।
2 ਇੰਚ।
ਇੱਧਰੋਂ ਆਪਾਂ ਬਿਲਕੁਲ ਇਹ ਇੱਥੋਂ ਕੱਟ ਦੇਣਾ। ਲਓ ਹੁਣ ਆਪਾਂ ਫੱਟੀ ਤੁਹਾਨੂੰ ਫਰੰਟ ਫੱਟੀ ਪੇਸਟਿੰਗ ਕਰਕੇ ਦਿਖਾਵਾਂਗੇ ਅੱਜ ਵੀ ਤੁਸੀਂ ਕਿਵੇਂ ਕਿਵੇਂ ਪੇਸਟਿੰਗ ਕਰਨੀ ਹੈ ਨਾ, ਕਿਹੜੇ ਕੱਪੜੇ ਚੋਂ ਕਿੱਥੋਂ ਕਿੱਥੋਂ ਆਪਾਂ ਨੇ ਕੀ ਕੀ ਚੀਜ਼ ਲਾਉਣੀ ਆ।
ਆਜੋ, ਹੁਣ ਆਹ ਕਾਲਰ ਨੂੰ ਪਹਿਲਾਂ ਆਪਾਂ ਨੇ ਇਸ ਤਰ੍ਹਾਂ ਕੱਟਾਂਗੇ। ਲਓ, ਕਾਲਰ ਤੁਸੀਂ ਨਾ ਗਰਦਨ ਮਿਣ ਲਿਆ ਕਰੋ ਬੰਦੇ ਦੀ ਵੀ ਥੋੜ੍ਹਾ ਢਿੱਲਾ ਰੱਖ ਕੇ ਕਿੰਨਾ ਕਾਲਰ ਲੱਗੂਗਾ। ਜੇ ਤੁਸੀਂ ਚਾਹੁੰਦੇ ਹੋ ਕਾਲਰ ਸੈੱਟ ਕਰ ਲਿਆ ਕਰੋ। ਇੱਕ ਟੱਕ ਆਪਾਂ ਨੇ ਇੱਧਰਲੇ ਪਾਸੇ ਲਗਾ ਦੇਣਾ, ਹੇਠਲੇ ਪਾਸੇ, ਠੀਕ ਹੈ। ਨੀਚੇ ਚੰਗੀ ਤਰ੍ਹਾਂ ਦਿਖਾ ਦਿਆ ਕਰੋ। ਆਹ ਆਪਣੇ ਨੀਚੇ ਵਾਲਾ ਪਾਸਾ ਆਪਾਂ ਨੂੰ ਟੱਕ ਜਿੱਧਰ ਆਪਾਂ ਲਾਉਣਾ, ਆਹ ਦੇਖੋ ਦਿਸ ਰਿਹਾ ਨਾ ਬਿਲਕੁਲ। ਇੱਕ ਟੱਕ ਆਪਾਂ ਬੈਨ ਦੇ ਇਸ ਤਰ੍ਹਾਂ ਲਾ ਲਿਆ ਕਰੋ, ਠੀਕ ਹੈ ਜੀ। ਪੂਰਾ ਮੈਂ ਤੁਹਾਨੂੰ ਨਾ ਸੌਖੀ ਸੌਖੀ ਵੀਡੀਓ ਪਾਉਣਾ ਵੀ ਕਿਸੇ ਵੀ ਮੇਰੀ ਭੈਣ ਨੂੰ ਕਿਸੇ ਦੀਆਂ ਮਿੰਨਤਾਂ ਨਾ ਕੱਢਣੀਆਂ ਪੈਣ, ਹੈ ਨਾ, ਸਿੱਖਣ ਵਾਸਤੇ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਕੋਈ ਸਿਖਾ ਕੇ ਰਾਜੀ ਨਹੀਂ ਕਿਸੇ ਨੂੰ, ਹੈ ਨਾ। ਉਹਨਾਂ ਨੂੰ ਬਸ ਚਿੱਤ 'ਚ ਜਿਹੜਾ ਪਾਪ ਹੁੰਦਾ ਵੀ ਮੇਰਾ ਕੰਮ ਨਾ ਖੋਹ ਲਏ। ਪਰ ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿਣਾ ਵੀ ਪਰਮਾਤਮਾ ਨੇ ਜਿਹਦੇ ਦਾਣੇ ਜਿੱਥੇ ਖਿਲਾਰੇ ਆ ਉਹਨੇ ਉੱਥੇ ਹੀ ਚੁਗਣੇ ਆ, ਨਾ ਕਿਸੇ ਦੇ ਹਿੱਸੇ ਦਾ ਕਿਸੇ ਨੇ ਕੋਈ ਖਾਣਾ, ਹੈ ਨਾ, ਅਤੇ ਨਾ ਹੀ ਆਪਣੇ ਹਿੱਸੇ ਦਾ ਕੋਈ ਖਾ ਸਕੇ, ਨਾ ਆਪਾਂ ਕਿਸੇ ਦਾ ਖਾਈਏ, ਹੈ ਨਾ। ਆਹ ਲਓ, ਆਹ ਆਪਣੇ ਕੋਲੇ ਕੱਪੜਾ ਜਿਹੜਾ ਪਜਾਮੇ ਦੇ ਵਿੱਚੋਂ ਲਹਿੰਦਾ ਹੁੰਦਾ, ਹੈ ਨਾ, ਸਾਈਡ ਤੋਂ, ਤੁਸੀਂ ਇੱਥੇ ਵੀ ਪੇਸਟਿੰਗ ਕਰ ਸਕਦੇ ਹੋ, ਤਾਂ ਇੱਥੋਂ ਤੁਸੀਂ ਗੀਜੇ ਵੀ ਕੱਢ ਸਕਦੇ ਹੋ। ਕੱਪੜੇ ਨੂੰ ਤੁਸੀਂ ਪਹਿਲਾਂ ਵਿਉਂਤ ਲਿਆ ਕਰੋ। ਆਹ ਵਾਲੀ ਪ੍ਰੈਸ ਜਿਹੜੀ ਭੈਣਾਂ ਮੰਗਵਾਉਣੀਆਂ ਚਾਹੁੰਦੀਆਂ, ਹੈ ਨਾ, ਜਾਂ ਲੈਣਾ ਚਾਹੁੰਦੀਆਂ, ਉਹ ਮੇਰੇ ਨਾਲ ਇੱਕ ਵਾਰੀ ਫੋਨ 'ਤੇ ਗੱਲਬਾਤ ਕਰ ਲਿਆ ਕਰੋ। ਤੁਸੀਂ ਨਾ ਜ਼ਿਆਦਾ ਭਾਰੀ ਪ੍ਰੈਸ ਨਹੀਂ ਲੈਣੀ, ਠੀਕ ਆ। ਇਸ ਤਰ੍ਹਾਂ ਜਿਹੜੀ ਪ੍ਰੈਸ ਮੇਰੀਆਂ ਭੈਣਾਂ ਨੂੰ ਵਾਰ-ਵਾਰ ਦਿੱਕਤ ਆਉਂਦੀ ਪ੍ਰੈਸ ਬਦਲਣ ਵੇਲੇ, ਹੈ ਨਾ। ਆਹ ਆਪਣੇ ਕੋਲੇ ਦੋ ਕੱਪੜੇ ਹੁੰਦੇ ਆ। ਆਹ ਕੱਪੜਾ ਜਿਹੜਾ ਹੁੰਦਾ ਆਪਣੇ ਕੁੜਤੇ ਨਾਲ ਲੱਥਾ ਹੁੰਦਾ, ਉਹ ਚੀਜ਼ ਆ। ਆਪਾਂ ਇਹਨਾਂ ਦੇ ਵਿੱਚ ਕਿਸੇ 'ਤੇ ਵੀ ਪੇਸਟਿੰਗ ਕਰ ਸਕਦੇ ਹਾਂ। ਕੱਪੜਾ ਖੁੱਲ੍ਹਾ ਡੁੱਲ੍ਹਾ ਆਪਣੇ ਕੋਲੇ 5.5 ਮੀਟਰ ਆਪਣੇ ਕੋਲੇ ਕੱਪੜਾ ਹੈਗਾ, ਜੇਬਾਂ ਵੀ ਹੈਗੀਆਂ ਦੋਨੇ ਪਾਸੇ, ਗੀਜੇ ਵੀ ਆ। ਬਸ ਆਪਾਂ ਕੱਪੜੇ ਨੂੰ ਵਿਉਂਤ ਕੇ ਜਲਦੀ ਆਪਾਂ ਪੇਸਟਿੰਗ ਕਰਨੀ ਨਾ ਸ਼ੁਰੂ ਕਰ ਦਾਂਗੇ ਹੁਣ, ਠੀਕ ਆ। ਵੀ ਵੀਡੀਓ ਜ਼ਿਆਦਾ ਲੰਬੇ ਵੀ ਨਾ ਹੋਵੇ, ਅਤੇ ਜਿਹੜੀਆਂ ਮੈਨੂੰ ਵਾਕਈ ਭੈਣਾਂ ਦਿਲੋਂ ਪਿਆਰ ਕਰਦੀਆਂ ਨਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰਨ, ਹੈ ਨਾ। ਤੁਹਾਡੇ ਸਾਹਮਣੇ ਆ ਮੈਂ ਤੁਹਾਡੇ ਵਾਸਤੇ ਕਿੰਨੀਆਂ ਵਧੀਆ ਵਧੀਆ ਵੀਡੀਓ ਲੈ ਕੇ ਆਉਣਾ ਨਾ, ਆਪਦੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਵੀ ਤੁਸੀਂ ਸਿੱਖ ਸਕੋ। ਤਾਂ ਹੁਣ ਆਪਾਂ ਇਸ ਕੱਪੜੇ ਦੇ ਪਹਿਲਾਂ ਪ੍ਰੈਸ ਮਾਰ ਲੈਣੀ ਹੈ ਚੰਗੀ ਤਰ੍ਹਾਂ। ਪ੍ਰੈਸ ਦਾ ਭੈਣੋ, ਜੇ ਤੁਸੀਂ ਆਹ ਪ੍ਰੈਸ ਲੈ ਕੇ ਆਉਣੀ ਕਿਸੇ ਨੇ, ਹੈ ਨਾ, ਧਿਆਨ ਰੱਖਣਾ ਵੀ ਇਹ ਜੇ ਤੁਸੀਂ ਆਹ ਪਲੱਗ ਨੂੰ ਨਾ ਕੱਢੋਗੇ ਤਾਂ ਇਹ ਗਰਮ ਹੋ ਹੀ ਜਾਂਦੇ ਨੇ। ਇਹ ਪ੍ਰੈਸ ਹੁੰਦੀ ਜਿਹੜੀ ਆਟੋ ਕੱਟ ਨਹੀਂ ਹੁੰਦੀ ਭੈਣੋ, ਇਹਨੂੰ ਆਪਾਂ ਨੂੰ ਕੱਟਣਾ ਪੈਂਦਾ, ਪਲੱਗ ਜਾਣੀ ਕੱਢਣਾ ਪੈਂਦਾ। ਹਲੋ, ਆਪਾਂ ਫੱਟੀ ਨੂੰ ਇਸ ਤਰ੍ਹਾਂ ਵਿਛਾ ਲਿਆ। ਮੈਂ ਤੁਹਾਨੂੰ ਕੱਟਣ ਵੇਲੇ ਵੀ ਦੱਸ ਦਿੰਦਾ ਵੀ ਆਪਾਂ ਕੰਨੀ ਕੱਢਣੀ ਆ, ਅਤੇ ਤੁਸੀਂ ਪੇਸਟਿੰਗ ਕਰਨ ਵੇਲੇ ਵੀ ਕੰਨੀ ਵਿੱਚ ਨਹੀਂ ਰੱਖਣੀ। ਆਪਾਂ ਇਹ ਕੰਨੀ ਕੱਢਾਂਗੇ ਤਾਂ ਕਿ ਖਿੱਚ ਨਾ ਮਾਰੇ। ਪ੍ਰੈਸ ਨੂੰ ਬਿਲਕੁਲ ਆਰਾਮ ਦੇ ਨਾਲ ਚਲਾਇਆ ਕਰੋ। ਰਾਤ ਮੈਨੂੰ ਨਾ ਇੱਕ ਭੈਣ ਦਾ ਕਮੈਂਟ ਆਇਆ ਸੀ, ਬਾਈ ਜੀ ਉਹ ਤੁਸੀਂ ਦੱਸੋ ਵੀ ਇੱਕ ਟੇਲਰ ਕੋਲੇ ਨਾ ਲੱਕੜ ਜਿਹੀ ਹੁੰਦੀ ਆ, ਉਹ ਇਹਦੇ ਪਿੱਛੇ ਪਿੱਛੇ ਫੇਰਦੇ ਹੁੰਦੇ, ਉਹ ਕਿਉਂ ਹੁੰਦੀ ਆ? ਮੈਂ ਤੁਹਾਨੂੰ ਕਰਕੇ ਵੀ ਦਿਖਾਉਂਦਾ, ਹੈ ਨਾ। ਮੰਨ ਕੇ ਚਲੋ ਆਹ ਲੱਕੜ ਆ, ਇਹ ਫੋਨ ਆਊ ਤਾਂ ਆਹ ਲੱਕੜ ਆ, ਇਹਨੂੰ ਤੁਸੀਂ ਜਦੋਂ ਪੇਸਟਿੰਗ ਕਰਦੇ ਹੋ ਨਾ, ਪ੍ਰੈਸ ਨੂੰ ਬੈਕ ਕਰੋ। ਜਦੋਂ ਆਹ ਤੁਸੀਂ ਪ੍ਰੈਸ ਨੂੰ ਇਸ ਤਰ੍ਹਾਂ ਪੇਸਟਿੰਗ ਕਰਦੇ ਹੋ, ਚਲੋ ਅੱਗੇ ਕਰੋ। ਆਹ ਲੱਕੜ ਦਾ ਇਹੀ ਮਤਲਬ ਆ ਵੀ ਇਹ ਨਾ ਚੰਗੀ ਤਰ੍ਹਾਂ ਇਸ ਤਰ੍ਹਾਂ ਚਿਪ ਜਾਂਦਾ, ਹੋਰ ਕੁਛ ਨਹੀਂ ਹੁੰਦਾ ਵੀ ਆਪਾਂ ਨੂੰ ਜਿਹੜੀ ਗਰਮ ਭਾਫ ਆਪਣੇ ਹੱਥ ਨੂੰ ਨਹੀਂ ਪਹੁੰਚਦੀ, ਓਨੀ ਪੇਸਟਿੰਗ ਸੋਹਣੀ ਹੋ ਜਾਂਦੀ। ਔਰ ਤੁਸੀਂ ਸਿੰਪਲ ਕੋਈ ਵੀ ਪਲਾਈ ਦਾ ਟੁਕੜਾ ਲੈ ਕੇ ਉਹ ਚੀਜ਼ ਨਾਲ ਉਹ ਕਰ ਲਿਆ ਕਰੋ, ਕਨਫਿਊਜ਼ ਨਾ ਹੋਇਆ ਕਰੋ। ਜਿਹੜੀ ਚੀਜ਼ ਨਹੀਂ ਪਤਾ ਲੱਗਦੀ ਨਾ, ਉਹ ਤੁਸੀਂ ਮੈਨੂੰ ਜਾ ਕੇ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਵੀ ਆਹ ਚੀਜ਼ ਦੀ ਬਾਈ ਸਮਝ ਨਹੀਂ ਆਉਂਦੀ ਇਹ ਕੀ ਚੀਜ਼ ਹੈ, ਹੈ ਨਾ। ਰਾਤ ਹੀ ਇੱਕ ਭੈਣ ਦਾ ਸ਼ਾਇਦ ਮੈਨੂੰ ਫੋਨ ਆਇਆ ਸੀਗਾ, ਪਤਾ ਨਹੀਂ ਮੈਂ ਕਮੈਂਟ ਪੜ੍ਹ ਰਿਹਾ ਸੀ ਵੀ ਉਹ ਲੱਕੜ ਦਾ ਕੀ ਮਤਲਬ ਹੁੰਦਾ। ਉਹ ਲੱਕੜ ਦਾ ਬਸ ਇਹੀ ਹੁੰਦਾ ਵੀ ਚੰਗੀ ਤਰ੍ਹਾਂ ਆਪਣੀ ਪੇਸਟਿੰਗ ਹੋ ਜਾਂਦੀ ਆ। ਉਹ ਤੁਸੀਂ ਸਿੰਪਲ ਲੱਕੜ ਦੇ ਇੱਕ ਮੇਖ ਜਿਹੀ ਲਾ ਕੇ ਨਾ ਉਹਨੂੰ ਇਸ ਤਰ੍ਹਾਂ ਬਣਾ ਕੇ ਇੱਥੋਂ ਫੜਨ ਵਾਸਤੇ ਉਹਨੂੰ ਗਰਮਾਲਾ ਟਾਈਪ ਹੀ ਕਹਿੰਦੇ ਆ। ਜਿਵੇਂ ਮਿਸਤਰੀਆਂ ਕੋਲੇ ਗਰਮਾਲਾ ਹੁੰਦਾ, ਉਹੀ ਚੀਜ਼ ਬਣ ਜਾਂਦੀ ਹੈ, ਹੋਰ ਕੁਛ ਨਹੀਂ। ਆਪਣੀ ਫੱਟੀ ਬਸ ਜਿਵੇਂ ਜਿਵੇਂ ਪ੍ਰੈਸ ਹੋ ਜੂ ਗਰਮ ਤਾਂ ਚਿਪ ਜੂਗੀ, ਹੈ ਨਾ। ਫਿਰ ਆਪਾਂ ਇਹਨੂੰ ਫੋਲਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਤੁਸੀਂ ਪੇਸਟ ਕਰ ਲਿਆ ਕਰੋ, ਪੇਸਟਿੰਗ ਬੁਕਰਮ ਹੁੰਦੀ ਆ ਇਹ। ਸ਼ਾਇਦ ਇੱਕ ਸ਼ਰਟ ਪੱਟੀ ਹੁੰਦੀ ਹੈ, ਇੱਕ ਬਾਂਹ ਫੱਟੀ ਹੁੰਦੀ ਹੈ ਨਾ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਮੇਨ 'ਤੇ ਆਪਣੀ ਸ਼ਰਟ ਫੱਟੀ ਲੱਗਦੀ ਆ। ਇਹ ਮੇਰੇ ਖਿਆਲ ਮੈਂ ਤੁਹਾਨੂੰ ਮਿਣ ਕੇ ਵੀ ਦਿਖਾਉਣਾ ਕਿੰਨੀ ਚੌੜੀ ਹੁੰਦੀ ਆ। ਅਤੇ ਬਾਕੀ ਜਦੋਂ ਤੁਸੀਂ ਦੁਕਾਨ ਤੋਂ ਮੰਗਣਾ ਤਾਂ ਸ਼ਰਟ ਫੱਟੀ ਕਹਿ ਦਿਆ ਕਰੋ ਨਾ ਵੀ ਸਾਨੂੰ ਸ਼ਰਟ ਵਾਲੀ ਫੱਟੀ ਚਾਹੀਦੀ ਆ। ਇਹ 1.25 ਇੰਚ ਦੀ ਹੁੰਦੀ ਹੈ ਭੈਣੋ। ਆਹ ਦੇਖੋ, ਜਿਹੜੀ 1 ਇੰਚ ਚੌੜੀ ਹੁੰਦੀ ਆ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਹੈ ਨਾ। 1 ਇੰਚ ਚੌੜੀ ਵਾਲੀ ਲਿਆਂਦੀ ਅੰਦਰ, ਤਾਂ 1 ਇੰਚ ਚੌੜੀ ਵਾਲੀ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ। ਆਹ 1 ਇੰਚ ਚੌੜੀ ਹੁੰਦੀ ਹੈ ਜਿਹੜੀ, ਇਹ ਜੇ ਤੁਸੀਂ ਚਾਹੁੰਦੇ ਵੀ ਬਾਹਾਂ 'ਤੇ ਜਿਵੇਂ ਕਾਜ ਹੁੰਦੇ ਆ, ਆਹ ਦੇਖੋ ਮੇਰੇ ਹੈ ਨਾ ਕਾਜ ਹੁੰਦੇ ਆ, ਇਹ ਇਸ ਤਰ੍ਹਾਂ ਹੁੰਦੀ ਆ। ਇਹ ਤੁਸੀਂ ਪਾ ਸਕਦੇ ਹੋ, ਹੈ ਨਾ, ਜੇ ਤੁਸੀਂ ਕੰਮ ਨੂੰ ਵਧੀਆ ਕਰਨਾ ਇਸ ਤਰ੍ਹਾਂ। ਇਹ ਇੱਥੇ ਫੱਟੀ ਲਾ ਕੇ ਤਾਂ ਕਾਜ ਵਧੀਆ ਹੋ ਜਾਂਦਾ ਵੀ ਇੱਥੇ ਆਪਾਂ ਜਿਵੇਂ ਇੱਥੇ ਆਹ ਚੀਜ਼ ਦੀਂਹਦੀ ਨਹੀਂ, ਹੈ ਨਾ, ਇਨਰ ਵਗੈਰਾ ਪਾਉਣੇ ਨਾ ਆਪਾਂ, ਇੱਥੋਂ ਆਹ ਖੁੱਲ੍ਹਦਾ ਰਹਿੰਦਾ, ਫਿਰ ਇਹ ਬੰਦ ਹੋ ਜਾਂਦਾ ਇਸ ਤਰ੍ਹਾਂ ਬਟਨ ਲਗਾਉਣ ਦੇ ਨਾਲ, ਹੈ ਨਾ। ਇਹ ਚੀਜ਼ ਦਾ ਜਿਵੇਂ ਤੁਸੀਂ ਕੰਮ ਦੀ ਬਰੀਕੀ ਦੇ ਵਿੱਚ ਜਾਓਗੇ ਤੁਹਾਨੂੰ ਪਤਾ ਲੱਗਦਾ ਰਹੂਗਾ, ਹੈ ਨਾ। ਬਾਕੀ ਕੋਈ ਕੰਮ ਐਡਾ ਔਖਾ ਨਹੀਂ, ਹੈ ਨਾ, ਵੀ ਜਿੰਨਾ ਆਪਾਂ ਬਣਾ ਲੈਂਦੇ, ਸੌਖਾ ਹੀ ਕੰਮ ਹੈਗਾ। ਦੱਸਣ ਵਾਲੇ 'ਤੇ ਡਿਪੈਂਡ ਹੁੰਦਾ ਵੀ ਉਹ ਕਿੰਨਾ ਵਧੀਆ ਆਪਾਂ ਨੂੰ ਸਮਝਾਉਂਦਾ, ਹੈ ਨਾ। ਆਹ ਲਓ, ਹੁਣ ਆਪਣੀ ਫੱਟੀ ਪੇਸਟਿੰਗ ਹੋ ਗਈ, ਗਰਮ ਪ੍ਰੈਸ ਘੱਟ ਹੋਈ ਆ ਕਹਿੰਦੇ, ਕੋਈ ਗੱਲ ਨਹੀਂ। ਤਾਂ ਪ੍ਰੈਸ ਜਿਵੇਂ ਜਿਵੇਂ ਆਪਣੀ ਗਰਮ ਹੋਈ ਜਾਂਦੀ ਆ ਉਵੇਂ ਪੇਸਟਿੰਗ ਇਹ ਹੋ ਜੂਗਾ। ਜਾਂ ਦੇਖੋ ਚਿਪੀ ਨਹੀਂ, ਹੈ ਨਾ, ਹੌਲੀ ਹੌਲੀ ਚਿਪ ਜੂਗਾ। ਉਹਨੇ ਕਾਲਰ ਕਫ ਸੈੱਟ ਕਰ ਲਏ, 10 ਨੰਬਰ ਕਫ ਆ ਗਏ। ਹਾਂ, 10 ਨੰਬਰ ਆਪਣੇ ਕਫ ਆ ਗਏ। ਬਸ 1-2 ਮਿੰਟ ਨਾ ਪ੍ਰੈਸ ਗਰਮ ਹੋਣ 'ਤੇ ਲਊਗੀ। ਅਸੀਂ ਪਹਿਲੋਂ ਪ੍ਰੈਸ ਲਾਉਣੀ ਭੁੱਲ ਗਏ ਸੀਗੇ। ਪੂਰਾ ਧਿਆਨ ਦੇ ਨਾਲ ਵੀਡੀਓ ਦੇ ਨਾਲ ਜੁੜੇ ਰਹੋ ਐਂਡ ਤੱਕ, ਹੈ ਨਾ। ਵੀ ਕਈ ਦਿਨਾਂ ਦੇ ਭੈਣਾਂ ਦੇ ਕਮੈਂਟ ਆ ਰਹੇ ਸੀ, ਉਹਨੇ ਆਪਾਂ ਨਾ ਕੱਪੜੇ ਦਾ ਪੀਸ ਪੂਰਾ ਪੂਰਾ ਲਾਹ ਲੈਂਦੇ ਹਾਂ ਇਸ ਤਰ੍ਹਾਂ। ਇਧਰੋਂ ਕੰਨੀ ਵੀ ਕੱਢ ਦਿਓ ਉਹਨੇ। ਇਹ ਆਹ ਚੀਜ਼ ਦੀ ਕੰਨੀ ਆਪਾਂ ਨੇ ਸਾਰੀਆਂ ਭੈਣਾਂ ਨੇ ਕੱਢ ਲੈਣੀ ਆ। ਜਦੋਂ ਆਪਾਂ ਪੇਸਟਿੰਗ ਕਰਨੀ ਆ ਤਾਂ ਕੰਨੀ ਵਿੱਚ ਨਹੀਂ ਰੱਖਣੀ, ਹੈ ਨਾ, ਇਹ ਖਿੱਚ ਮਾਰੂਗੀ ਨਹੀਂ ਤਾਂ। ਇਸ ਤਰ੍ਹਾਂ ਕੰਨੀ ਨੂੰ ਨਾ ਕੱਢ ਲਓ। ਜਿਹੜੀਆਂ ਭੈਣਾਂ ਪੇਸਟਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਨਾ ਕੋਈ ਵੀ, ਤਾਂ ਉਹ ਮੈਨੂੰ ਦੱਸ ਦਿਆ ਕਰੋ। ਬਿਲਕੁਲ ਮੈਂ ਤੁਹਾਨੂੰ ਜਮਾਂ ਆਰਾਮ ਦੇ ਨਾਲ ਸਮਝਾਊਂਗਾ ਵੀ ਕਿੱਥੋਂ ਕਿੱਥੋਂ ਤੁਸੀਂ ਕੀ ਚੀਜ਼ ਕੱਢਣੀ ਆ। ਇਹ ਜਦੋਂ ਪ੍ਰੈਸ ਗਰਮ ਹੋ ਗਈ ਨਾ, ਆਪਾਂ ਇਸ 'ਚ ਲਾ ਕੇ ਚੈੱਕ ਕਰ ਲਿਆ ਕਰੋ ਵੀ ਤੁਹਾਡੀ ਪ੍ਰੈਸ ਹੋ ਗਈ ਗਰਮ। ਜਦੋਂ ਇਹ ਚੰਗੀ ਤਰ੍ਹਾਂ ਪ੍ਰੈਸ ਗਰਮ ਹੋ ਗਈ ਤਾਂ ਤੁਹਾਡੀ ਪੇਸਟਿੰਗ ਮਿੰਟੋ ਮਿੰਟ ਹੀ ਹੋ ਜਾਣੀ ਆ। ਹਲੋ ਆਹ ਕੱਪੜਾ ਤੁਸੀਂ ਦੇਖ ਲਿਆ ਕਰੋ, ਇਹਨੂੰ ਵੱਧ ਘੱਟ ਛੱਡ ਸਕਦੇ ਹੋ ਲੋੜ ਦੇ ਮੁਤਾਬਕ। ਹੌਲੀ ਹੌਲੀ ਪ੍ਰੈਸ ਚਲਾਓ ਤਾਂ ਕਿ ਪ੍ਰੈਸ ਅਜੇ ਆਪਣੀ ਘੱਟ ਗਰਮ ਆ ਆਪਣੀ ਨਾ, ਜਦੋਂ ਇਹ ਪੂਰੀ ਪ੍ਰੈਸ ਗਰਮ ਹੋ ਗਈ ਫਿਰ ਇਹ ਮਿੰਟੋ ਮਿੰਟ ਹੀ ਚਿਪ ਜਾਣੀ ਆ। ਠੀਕ ਆ ਜੀ। ਵੀਡੀਓ ਅੱਜ ਵਾਲੀ ਥੋੜ੍ਹੀ ਜਿਹੀ ਲੰਬੀ ਹੋ ਜੂ ਜ਼ਿਆਦਾ, ਪਰ ਤੁਹਾਡੇ ਕੰਮ ਦੀ ਹੈ ਵੀਡੀਓ ਪੂਰੀ ਇਹ।
ਵੀਡੀਓ ਦੇ ਐਂਡ ਤੱਕ ਜੁੜਿਆ ਰਹਿਣਾ। ਜਿਹੜੇ ਭਰਾ ਨਵੇਂ ਆ ਜਾਂ ਮੇਰੀਆਂ ਭੈਣਾਂ ਨਵੇਂ ਆ ਚੈਨਲ 'ਤੇ ਹੈ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਜਿਹੜੀਆਂ ਭੈਣਾਂ ਨੂੰ ਕੋਈ ਦਿੱਕਤ ਆਉਂਦੀ ਹੈ ਨਾ, ਜਿਵੇਂ ਗਲਾ ਡਿੱਗਦਾ ਕਿਸੇ ਦਾ ਜਾਂ ਕੁੜਤੀ ਬੈਕ ਨੂੰ ਜਾਂਦੀ ਰਹਿੰਦੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਜਾ ਕੇ ਕਮੈਂਟ ਕਰ ਦਿਆ ਕਰੋ। ਜਿਹੜਾ ਆਪਣਾ YouTube ਵਾਲਾ ਚੈਨਲ ਹੈ ਨਾ, ਉਹਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਨੇ ਆ। WhatsApp 'ਤੇ ਆਪਾਂ ਨੇ ਕੋਈ ਜ਼ਰੂਰੀ ਗੱਲਬਾਤ ਕਰਨੀ ਹੈ ਨਾ ਭੈਣਾਂ ਭਰਾਵਾਂ ਨੇ, ਤਾਂ ਉਹੀ ਕਰਨੀ ਆ। ਲਓ ਚਿਪ ਗਈ। ਆ ਲਓ, ਹੁਣ ਆਪਣੀ ਇਹ ਪੇਸਟ ਹੋ ਗਈ। ਜਿਵੇਂ ਹੁਣ ਪ੍ਰੈਸ ਗਰਮ ਹੋ ਗਈ, ਇਹ ਮਿੰਟੋ ਮਿੰਟ ਹੀ ਆਪਣੀ ਚਿਪ ਜੂਗੀ ਹੈ ਨਾ। ਇੱਕ ਵਾਰੀ ਤੁਸੀਂ ਇਹਨੂੰ ਪ੍ਰੈਸ ਇਸ ਤਰ੍ਹਾਂ ਮੋੜ ਲੈਣਾ ਕੱਪੜੇ ਨੂੰ ਬਿਲਕੁਲ ਆਰਾਮ ਦੇ ਨਾਲ। ਜਦੋਂ ਆਪਣੀ ਪ੍ਰੈਸ ਗਰਮ ਹੋ ਗਈ ਪੂਰੀ, ਫਿਰ ਇਹ ਚੰਗੀ ਤਰ੍ਹਾਂ ਚਿਪ ਜੂਗੀ। ਇਸ ਤਰ੍ਹਾਂ ਕੱਪੜੇ ਨੂੰ ਪੂਰੀ ਤਰ੍ਹਾਂ ਪੇਸਟ ਆਪਾਂ ਨੇ ਕਰ ਲੈਣਾ ਹੈ ਨਾ। ਬਾਕੀ ਜੇ ਕਈ ਭੈਣਾਂ ਨਾ ਕੋਈ ਸੁਝਾਅ ਦੇਣਾ ਚਾਹੁੰਦੇ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਨਾ ਲਿਖ ਕੇ ਪਾ ਦਿਆ ਕਰੋ। ਜਦ ਤੱਕ ਤੁਸੀਂ ਦੱਸਦੇ ਨਹੀਂ ਕੋਈ ਗਲਤੀ ਹੈ ਨਾ, ਸਾਨੂੰ ਪਤਾ ਨਹੀਂ ਲੱਗਦਾ ਵੀ ਆਹ ਚੀਜ਼ ਦੀ ਸਾਨੂੰ ਸਮਝ ਨਹੀਂ ਲੱਗੀ, ਆਹ ਚੀਜ਼ ਦੀ ਸਾਨੂੰ ਆਹ ਚੀਜ਼ ਦੀ ਦਿੱਕਤ ਆਉਂਦੀ ਹੈ ਨਾ। ਉਹ ਮੇਰੀਆਂ ਭੈਣਾਂ ਜ਼ਰੂਰ ਸਾਨੂੰ ਨਾ ਕਮੈਂਟ ਕਰਿਆ ਕਰੋ ਕਮੈਂਟ ਬਾਕਸ ਦੇ ਵਿੱਚ ਜਾ ਕੇ। ਇੱਕ ਤਾਂ ਉਸ ਚੀਜ਼ ਤੋਂ ਮੈਨੂੰ ਪੂਰਾ ਪਤਾ ਲੱਗਦਾ ਵੀ ਹਾਂ ਤੁਸੀਂ ਪੂਰੀ ਵੀਡੀਓ ਵੇਖਦੇ ਹੋ, ਕਿਉਂ ਸਾਨੂੰ ਪਤਾ ਹੁੰਦਾ ਵੀ ਸਾਡੀ ਆਹ ਚੀਜ਼ 'ਚ ਕੋਈ ਕਮੀ ਹੈ, ਭੈਣਾਂ ਨੇ ਦੱਸਿਆ ਨਹੀਂ ਹੈ ਨਾ। ਆਹ ਦੇਖੋ, ਜਿਵੇਂ ਹੁਣ ਆਹ ਚੀਜ਼ ਪ੍ਰੈਸ ਗਰਮ ਨਹੀਂ ਹੋਈ, ਉਹਨੇ ਫੱਟੀ ਹਜੇ ਚਿਪ ਨਹੀਂ ਰਹੀ। ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਿਹੜੀਆਂ ਮੇਰੀਆਂ ਭੈਣਾਂ ਪੂਰੀ ਗੌਰ ਦੇ ਨਾਲ ਹੈ ਨਾ ਸਿੱਖਣ ਦੀਆਂ ਚਾਹਵਾਨ ਆ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੇਰਾ ਭੈਣ ਕਮੈਂਟ ਜ਼ਰੂਰ ਕਰਿਆ ਕਰੋ ਹੈ ਨਾ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਚੈਨਲ 'ਤੇ ਜਾਂ ਮੇਰੀਆਂ ਭੈਣਾਂ ਇੱਕ ਦੂਜੀ ਨੂੰ ਜਾਣਦੀਆਂ ਹੈ ਨਾ, ਉਹ ਕੰਮ ਕਰਦੀਆਂ ਪਰ ਪੂਰਾ ਸਹੀ ਕੰਮ ਨਹੀਂ ਆਉਂਦਾ ਹੈ ਨਾ, ਉਹਨਾਂ ਦਾ ਆਪਣੇ ਚੈਨਲ ਦਾ ਉਹਨਾਂ ਨੂੰ ਲਿੰਕ ਭੇਜ ਦਿਆ ਕਰੋ ਤਾਂ ਕਿ ਹਰ ਕਿਸੇ ਦਾ ਫਾਇਦਾ ਹੋਵੇ ਹੈ ਨਾ। ਇੱਕ ਚੀਜ਼ ਮੈਂ ਭੈਣੋ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਸੀ ਵੀ ਕਈ ਭੈਣਾਂ ਦੇ ਫੋਨ ਆਉਂਦੇ ਆ ਵੀ ਜੀ ਤੁਸੀਂ ਸਿਖਾਉਣ ਦੇ ਕੋਈ ਪੈਸੇ ਲੈਂਦੇ ਹੋ? ਨਹੀਂ, ਆਪਣਾ ਕੋਈ ਪੈਸਾ ਨਹੀਂ ਹੁੰਦਾ ਭੈਣੋ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਕਹਿੰਦਾ ਹੈ ਨਾ ਪੈਸੇ ਲੈਣ ਬਾਰੇ, ਤਾਂ ਤੁਸੀਂ ਕਿਸ ਨੂੰ ਕਈ ਵਾਰੀ ਨਾ ਆਪਣਾ ਕੰਮ ਜਿਵੇਂ ਨਵਾਂ ਨਵਾਂ ਆਪਣਾ ਕੋਈ ਚੈਨਲ ਹੈਂਗ ਵਗੈਰਾ ਕਰਕੇ ਤੁਹਾਡੇ 'ਤੇ ਚੈਨਲ 'ਤੇ ਆਪਣੇ ਪੈਸਿਆਂ ਦੀ ਡਿਮਾਂਡ ਕਰਦਾ ਹੈ ਨਾ, ਤਾਂ ਤੁਸੀਂ ਨਾਲ ਦੀ ਨਾਲ ਹੀ ਮੇਰਾ ਫੋਨ ਨੰਬਰ ਤੁਹਾਡੇ ਕੋਲ ਹੈਗਾ, ਤਾਂ ਮੈਨੂੰ ਫੋਨ ਉਹਦੀ ਘੁਮਾ ਦੇਣਾ ਮੇਰਾ ਭੈਣਾਂ ਨੇ ਹੈ ਨਾ, ਕਿਉਂਕਿ ਅੱਜ ਕੱਲ੍ਹ ਫਰੋਡ ਬਹੁਤ ਜ਼ਿਆਦਾ ਹੁੰਦਾ ਹੈ ਨਾ। ਆਹ ਲਓ, ਆਪਾਂ ਇਸ ਤਰ੍ਹਾਂ ਦਬਾਅ ਰੱਖ ਕੇ, ਠੀਕ ਆ, ਇਸ ਤਰ੍ਹਾਂ ਕੱਪੜੇ ਨੂੰ ਕੱਟ ਦੇਣਾ। ਇਹ ਪਾਸਾ ਆਪਣਾ ਕੁੜਤੇ ਦੇ ਨਾਲ ਅਟੈਚ ਹੋਊਗਾ। ਆਹ ਲਓ, ਆਪਾਂ ਇਸ ਤਰ੍ਹਾਂ ਇਹਨੂੰ ਵਾਧ ਘਾਟ ਉੱਪਰੋਂ ਕੱਟ ਦੇਣੀ ਆ, ਠੀਕ ਆ ਜੀ। ਹੁਣ ਪੂਰੀ ਤੁਹਾਨੂੰ ਫੱਟੀ ਬਣਾ ਕੇ ਅਸੀਂ ਦਿਖਾਵਾਂਗੇ। ਆਪਾਂ ਜਲਦੀ ਨਾ ਵੀਡੀਓ ਪਾਇਆ ਕਰਾਂ ਵੀ ਕੁੜਤਾ ਕਿਵੇਂ ਬਣਾਉਣਾ ਹੈ ਨਾ, ਬਿਲਕੁਲ ਕਾਹਲੇ ਨਹੀਂ ਪੈਣਾ। ਮੈਨੂੰ ਇਹ ਹੈ ਵੀ ਆਰਾਮਦਾਰੀ ਨਾਲ ਸਹਿਜੇ ਸਹਿਜੇ ਆਪਾਂ ਚੱਲਾਂਗੇ। ਸਾਰਾ ਕੁਛ ਦੀ ਵੀਡੀਓ ਆਊਗੀ, ਬਣਾਉਣ ਦੀ ਵੀ ਆਊਗੀ ਕਾਲਰ ਕਫ ਅਤੇ ਕੁੜਤਾ ਪਜਾਮਾ ਕਿਵੇਂ ਬਣਾਉਣਾ ਉਹਦੀ ਵੀ ਆਪਾਂ ਪਾਵਾਂਗੇ। ਇਹਨੂੰ ਕੱਪੜੇ ਨੂੰ ਬਿਲਕੁਲ ਨਾਲ ਮੋੜ ਲੈਣਾ ਇਸ ਤਰ੍ਹਾਂ ਹੈ ਨਾ, ਤਾਂ ਕਿ ਤੁਹਾਨੂੰ ਸਿਲਾਈ ਲਾਉਣ ਵੇਲੇ ਦਿੱਕਤ ਨਾ ਆਵੇ। ਇਹ ਇਸ ਤਰ੍ਹਾਂ ਕਰੀਜ਼ ਬਣਾ ਲਿਆ ਕਰੋ, ਠੀਕ ਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ।
ਇਹ ਆਹ ਪਾਸਾ ਆਪਾਂ ਨੇ ਹੁਣ ਘੁਮਾ ਲਿਆ। ਇਸ ਤਰ੍ਹਾਂ ਇਹਨੂੰ ਮੋੜ ਕੇ ਤੁਸੀਂ ਚੰਗੀ ਤਰ੍ਹਾਂ ਪਾਸਾ ਘੁਮਾ ਲਿਆ ਸੀ। ਆਹ ਪੁੱਠਾ ਪਾਸਾ ਆ ਗਿਆ, ਇਹ ਸਿੱਧਾ ਪਾਸਾ ਆ ਗਿਆ।
ਇਹ ਸਿੱਧਾ ਪਾਸਾ,
ਇਹ ਅੱਗੇ ਫਰੰਟ 'ਤੇ ਤੁਹਾਡੇ ਆ ਜਾਊਗਾ। ਆ ਲਓ, ਠੀਕ ਆ। ਇਹ ਮੈਂ ਨਾਲ ਨਾਲ ਭਰਾ ਤੋਂ ਤਾਂ ਪੁੱਛ ਰਿਹਾ ਕਿਉਂਕਿ ਮੇਰਾ ਕੰਮ ਜਿਹੜਾ, ਇਹ ਮੇਰਾ ਕੰਮ ਇੱਧਰਲੇ ਪਾਸੇ ਕਟਾਈ ਦਾ ਹੀ ਹੁੰਦਾ ਹਨਾ। ਆ ਲਓ, ਆਪਾਂ ਵਾਧ ਘਾਟ ਜਿਹੜੀ ਇਹਨਾਂ ਨੇ ਵੱਧ ਰੱਖ ਲਈ ਸੀ, ਉਹ ਜ਼ਿਆਦਾ ਕੱਟ ਲਿਆ ਸੀ। ਇੱਥੋਂ ਦੱਸ ਦਿਓ ਕਿੰਨੇ ਇੰਚ ਤੁਸੀਂ ਟੱਕ ਪਾਇਆ ਹਨਾ। ਆਹ ਚੀਜ਼ ਦੇਖ ਲਿਆ ਕਰੋ ਭੈਣੋ, ਇੰਨਾ 2 ਇੰਚ, 2 ਇੰਚ ਜਿਹੜਾ ਆਪਣਾ ਫਾਲਤੂ ਕੱਪੜਾ, ਇਹਨੂੰ ਟੱਕ ਆਪਾਂ ਇਸ ਤਰ੍ਹਾਂ ਲਗਾ ਲਿਆ। ਇਹ ਤੁਸੀਂ ਵੀ ਇੱਥੋਂ ਨਾ ਜ਼ਿਆਦਾ ਕੱਪੜਾ ਵਾਧੂ ਹੁੰਦਾ ਉਹਨੂੰ ਕੱਟ ਦੇਣਾ। ਦੇਖੋ, ਇਹਦਾ ਕੱਟਣ ਦਾ ਮਤਲਬ ਇਹੀ ਆ ਵੀ ਇੱਥੇ ਨਾ ਬਾਹਲਾ ਘਮੋੜਾ ਜਿਹਾ ਨਹੀਂ ਹੁੰਦਾ। ਮੇਰੀ ਫੱਟੀ ਆ ਦੇਖੋ, ਤੁਹਾਨੂੰ ਦਿਸ ਰਹੀ ਆ? ਜੇ ਕੈਮਰਾ ਪੁੱਠਾ ਹੋ ਗਿਆ ਤਾਂ ਇਹਨੂੰ ਦੇਖੋ ਇਸ ਤਰ੍ਹਾਂ, ਆਹ ਅੰਦਰ ਬਿਲਕੁਲ ਸਫਾਈ ਆਊਗੀ ਜਦੋਂ ਤੁਸੀਂ ਪ੍ਰੈਸ ਕਰੋਗੇ। ਉਹ ਕੱਪੜਾ ਕੱਟਣ ਦਾ ਮਤਲਬ ਇਹੀ ਆ, ਦੇਖੋ ਇੱਥੇ ਘਮੋੜਾ ਜਿਹਾ ਨਹੀਂ ਨਾ ਹੋਇਆ। ਤਾਂ ਤੁਸੀਂ ਆਹ ਕੱਪੜੇ ਨੂੰ ਆਪਣਾ ਕੱਟਣ ਦਾ ਮਤਲਬ ਇਹੀ ਆ ਵੀ ਕੱਪੜਾ ਜਿਹੜਾ ਆਪਾਂ ਕੱਟਿਆ ਉਹ ਘਮੋੜਾ ਜਿਹਾ ਨਹੀਂ ਬਣਦਾ ਨਾ। ਵਾਧੂ ਕੱਪੜਾ ਸਾਰਾ ਕੱਟ ਦੇਣਾ ਹੈਗਾ ਭੈਣਾਂ ਦੀਆਂ ਭੈਣਾਂ ਨੇ। ਹਲੋ, ਹੁਣ ਆਪਾਂ ਇਹਨੂੰ ਤਿੱਖਾ ਕਰ ਲਾਂਗੇ ਫੱਟੀ ਨੂੰ, ਤਾਂ ਕਿ ਤੁਹਾਨੂੰ ਲਾਉਣ ਵੇਲੇ ਨਾ ਪੂਰੀ ਸੌਖਾ ਹੋ ਜਾਣਾ। ਬਸ ਆਪਾਂ ਧਰਨਾ ਹੀ ਆ ਉਹਦੇ ਉੱਪਰ। ਬਾਕੀ ਕਈ ਵਾਰੀ ਕਿਸੇ ਮੇਰੀ ਭੈਣ ਨੂੰ ਹੋਰ ਸੌਖਾ ਤਰੀਕਾ ਪਤਾ ਹੁੰਦਾ ਹਨਾ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਵੀ ਬਾਈ ਜੀ ਇਸ ਤਰ੍ਹਾਂ ਹੋਰ ਸੌਖਾ ਹਨਾ। ਕਈ ਭੈਣਾਂ ਬਹੁਤ ਜ਼ਿਆਦਾ ਨੌਲੇਜ ਰੱਖਦੀਆਂ ਹਨਾ ਸਾਡੇ ਤੋਂ ਵੀ ਵੱਧ, ਤਾਂ ਉਹ ਆਪਣੇ ਸੁਝਾਅ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਹਨਾ, ਕਿਉਂਕਿ ਬੰਦਾ ਸਾਰੀ ਉਮਰ ਸਿੱਖਦਾ ਹੀ ਰਹਿੰਦਾ ਗਾ। ਹੋ ਗਈ ਫੱਟੀ ਤਿਆਰ। ਆਹ ਆਪਣੀ ਭੈਣੋ ਫੱਟੀ ਆ ਦੇਖੋ ਇਸ ਤਰ੍ਹਾਂ ਤਿਆਰ ਹੋ ਗਈ। ਹੁਣ ਆਪਾਂ ਨੇ ਕੀ ਕਰਨਾ, ਇਸ ਥਾਂ ਤੋਂ ਬਿਲਕੁਲ ਤੁਹਾਨੂੰ ਸੌਖਾ ਕਰਤਾ, ਇੱਧਰਲੇ ਪਾਸਿਓਂ ਧਰ ਕੇ ਤੁਸੀਂ ਸਿਲਾਈ ਲਾਉਣੀ ਸ਼ੁਰੂ ਕਰ ਦੇਣੀ ਹੈ। ਜਦੋਂ ਤੁਸੀਂ ਫੱਟੀ ਦੀ ਸਿਲਾਈ ਲਾਉਣੀ ਨਾ, ਕੁੜਤੇ ਦੇ ਨਾਲ ਜੋੜ ਕੇ ਹੇਠਲੇ ਪਾਸਿਓਂ ਧਰਿਆ ਕਰੋ। ਫੱਟੀ ਨੂੰ ਹੇਠਾਂ ਧਰ ਲਿਆ ਕਰੋ, ਕੁੜਤੇ ਵਾਲੇ ਪਾਸੇ ਨੂੰ ਉੱਪਰ, ਤੇ ਨੀਚੇ ਤੋਂ ਸਿਲਾਈ ਤਾਂਹ ਨੂੰ ਲੈ ਜਾਇਆ ਕਰੋ, ਠੀਕ ਆ, ਤਾਂ ਕਿ ਆਪਣੀ ਢਿੱਲ ਜਿਹੀ ਨਾ ਪਵੇ। ਹੁਣ ਮੈਨੂੰ ਲੱਗਦਾ ਆਪਾਂ ਨੂੰ ਨਾ ਅੱਜ ਵਾਲੀ ਵੀਡੀਓ ਇੱਥੇ ਹੀ ਖਤਮ ਕਰਨੀ ਪਊਗੀ। ਆਪਣਾ ਕਾਲਰ ਕਫ ਜਿਹੜਾ ਉਹ ਪੇਸਟਿੰਗ ਭੈਣੋ ਨਹੀਂ ਹੋਣਾ, ਲਾਈਟ ਚਲੀ ਗਈ। ਇਹ ਜਿਹੜੀ ਪਾਰਟ ਆਪਣਾ ਰਹਿ ਜਾਊਗਾ ਕਾਲਰ ਕਫ ਪੇਸਟਿੰਗ ਕਰਨ ਦਾ ਹਨਾ, ਉਹ ਮੈਂ ਜਲਦੀ ਵੀਡੀਓ ਅੱਜ ਹੀ ਪਾ ਕੇ ਤੁਹਾਨੂੰ ਅਪਲੋਡ ਕਰੂੰਗਾ। ਜਿੰਨੀ ਚੀਜ਼ ਤੁਹਾਨੂੰ ਸਮਝ ਆਈ ਹੈ ਭੈਣੋ, ਉਹ ਤੁਸੀਂ ਨਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਰੂਰ ਦੱਸਣਾ ਹਨਾ। ਅੱਜ ਵਾਲੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਕਿਉਂਕਿ ਲਾਈਟ ਚਲੀ ਗਈ, ਆਪਾਂ ਨੂੰ ਇਹ ਵੀਡੀਓ ਅੱਜ ਨਾ ਇੱਥੇ ਹੀ ਸਮਾਪਤ ਕਰਨੀ ਪੈ ਰਹੀ ਆ, ਠੀਕ ਆ। ਜੇ ਕਿਸੇ ਹੋਰ ਟੌਪਿਕ 'ਤੇ ਵੀਡੀਓ ਚਾਹੀਦੀ ਉਹ ਵੀ ਤੁਸੀਂ ਮੈਨੂੰ ਦੱਸਿਓ, ਤੇ ਆਪਾਂ ਜਲਦੀ ਮਿਲਦੇ ਹਾਂ ਕਾਲਰ ਕਫ ਦੀ ਪੂਰੀ ਪੇਸਟਿੰਗ ਵਾਲੀ ਵੀਡੀਓ ਲੈ ਕੇ। ਲਾਈਟ ਚਲੀ ਜਾਣ ਕਰਕੇ ਆਪਾਂ ਨੂੰ ਪੇਸਟਿੰਗ ਅੱਜ ਇੱਥੇ ਹੀ ਰੋਕਣੀ ਪੈ ਰਹੀ ਆ। ਮਿਲਦੇ ਹਾਂ ਆਪਾਂ ਜਲਦੀ ਨਵੀਂ ਵੀਡੀਓ 'ਚ। ਧੰਨਵਾਦ।